ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਅਪਡੇਟ ਲੈ ਕੇ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਘੱਟ ਪੜ੍ਹੇ ਲਿਖੇ ਆ, ਭਾਵ ਦਸਵੀਂ ਜਾਂ ਬਾਰ੍ਹਵੀਂ ਹੀ ਪੜ੍ਹੇ ਹੈ, ਉਹਨਾਂ ਲਈ ਪੋਸਟ ਆਫਿਸ ਵੱਲੋਂ ਬਹੁਤ ਵਧੀਆ ਇੱਕ ਮੌਕਾ ਦਿੱਤਾ ਜਾ ਰਿਹਾ ਜੀ। ਇੱਕੀ ਹਜ਼ਾਰ ਚਾਰ ਸੌ ਤੇਰ੍ਹਾਂ ਪੋਸਟਾਂ ਜੀ ਜਿਹੜੀਆਂ ਉਹ ਘੱਟ ਪੜ੍ਹੇ ਲਿਖੇ, ਭਾਵ ਦਸਵੀਂ ਬਾਰ੍ਹਵੀਂ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਲਈ ਆ ਗਈ ਹੈ। ਕੀ ਇਹ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੋਈ ਨਾ ਕੋਈ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤਾਂ ਪੋਸਟ ਆਫਿਸ ਦੇ ਵਿੱਚ ਗ੍ਰਾਮੀਣ ਡਾਕ ਸੇਵਾ ਰਿਕਰੂਟਮੈਂਟ ਦੋ ਹਜ਼ਾਰ ਪੱਚੀ, ਠੀਕ ਹੈ ਜੀ, ਇੱਕੀ ਹਜ਼ਾਰ ਚਾਰ ਸੌ ਤੇਰ੍ਹਾਂ ਪੋਸਟਾਂ ਜਿਹੜੀਆਂ ਉਹ ਅਸ ਆਈਆਂ ਹੋਈਆਂ ਜੀ। ਜੇਕਰ ਆਪਾਂ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿੰਨੀ ਏਜ ਹੋਊਗੀ, ਕਿੰਨੀ ਫੀਸ ਹੋਊਗੀ ਜੀ, ਕਿੰਨੀ ਕੁਆਲੀਫਿਕੇਸ਼ਨ ਹੋਊਗੀ, ਕੀ ਕੀ ਡਾਕੂਮੈਂਟ ਚਾਹੀਦੇ ਆ, ਕਿਸ ਤਰ੍ਹਾਂ ਦਾ ਕ੍ਰਾਈਟੇਰੀਆ ਇਹਨਾਂ ਨੇ ਰੱਖਿਆ ਹੋਇਆ ਸਾਰਾ, ਕਿਉਂਕਿ ਪੂਰੇ ਇੰਡੀਆ ਦੇ ਵਿੱਚ ਇਹ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ। The Department of Post Ministry Communications has released the GRAMIN DAK SEVAK Recruitment twenty twenty-five notification ਹੈ। ਇੱਕੀ ਹਜ਼ਾਰ ਚਾਰ ਸੌ ਤੇਰ੍ਹਾਂ ਵੈਕੈਂਸੀ ਹੈ ਜੀ ਅਕ੍ਰੋਸ ਇੰਡੀਆ, ਭਾਵ ਪੂਰੇ ਭਾਰਤ ਦੇ ਵਿੱਚ ਨੇ। Recruitments for the position of the branch post master ਹੈ ਜੀ, ਅਸਿਸਟੈਂਟ ਬ੍ਰਾਂਚ ਪੋਸਟ ਮਾਸਟਰ ਹੈ ਐਂਡ ਡਾਕ ਸੇਵਾ, ਤਿੰਨ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਉਹ ਆਈਆਂ ਹੋਈਆਂ ਜੀ। ਠੀਕ ਹੈ ਜੀ। Interested candidates can apply on the official website ਹੈ ਇੰਡੀਆ ਪੋਸਟ ਜੀ ਐਸ ਟੀ ਆਨਲਾਈਨ। ਤਾਂ ਤੁਸੀਂ ਆਪਣੇ ਆਪ ਵੀ ਆਪਣੇ ਫੋਨ ਤੋਂ ਵੀ ਕਰ ਸਕਦੇ ਹੋ, ਲੈਪਟਾਪ ਤੋਂ ਕਰ ਸਕਦੇ ਹੋ ਜਾਂ ਕਿਸੇ ਕੈਫੇ ਤੋਂ ਵੀ ਕਰਵਾਈ ਕਰਵਾ ਸਕਦੇ ਹੋ। ਠੀਕ ਹੈ ਜੀ। ਜੇਕਰ ਗੱਲ ਕਰੀਏ ਤਾਂ ਦਸ ਫਰਵਰੀ ਦੋ ਹਜ਼ਾਰ ਪੱਚੀ ਤੋਂ ਜਿਹੜਾ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ, ਅਤੇ ਮਾਫੀ ਚਾਹੁੰਦਾ ਵੀ ਥੋੜ੍ਹਾ ਲੇਟ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ। ਦੋਸਤੋ, ਤਿੰਨ ਮਾਰਚ ਤੱਕ ਜਿਹੜਾ ਹੈ ਔਨਲਾਈਨ ਅਪਲਾਈ ਹੋਊਗਾ। ਉਸ ਤੋਂ ਬਾਅਦ ਜੇਕਰ ਤੁਸੀਂ ਕੋਈ ਕਰੈਕਸ਼ਨ ਕਰਨਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਐਡੀਟਿੰਗ ਕਰਨਾ ਚਾਹੁੰਦੇ ਹੋ, ਤਾਂ ਛੇ ਮਾਰਚ ਤੋਂ ਲੈ ਕੇ ਅੱਠ ਮਾਰਚ ਤੱਕ ਤੁਸੀਂ ਥੋੜ੍ਹੀ ਬਹੁਤ ਐਡੀਟਿੰਗ ਉਹਦੇ ਵਿੱਚ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਡਿਟੇਲ ਵੈਕੈਂਸੀ ਇਹਨਾਂ ਨੇ ਦਿੱਤੀ ਹੋਈ ਹੈ ਜੀ, ਕਿਉਂਕਿ ਪੂਰੇ ਭਾਰਤ ਦੇ ਵਿੱਚ ਇਸ ਕਰਕੇ ਸਟੇਟ ਵਾਈਜ਼ ਜਿਹੜੀਆਂ ਇਹਨਾਂ ਨੇ ਆਪਣੀਆਂ ਪੋਸਟਾਂ ਉਹ ਵੰਡੀਆਂ ਹੋਈਆਂ। ਠੀਕ ਹੈ ਜੀ। ਇੱਕੀ ਹਜ਼ਾਰ ਚਾਰ ਸੌ ਤੇਰ੍ਹਾਂ ਵੈਕੈਂਸੀਜ਼ ਹੈ ਪੂਰੇ ਭਾਰਤ ਦੇ ਵਿੱਚ, ਡਿਸਟਰੀਬਿਊਟ ਕੀਤਾ ਹੋਇਆ ਡਿਫਰੈਂਟ ਕੈਟਾਗਰੀਜ਼ ਦੇ ਅਕੋਰਡਿੰਗ। ਤਾਂ ਆਪਾਂ ਨੀਚੇ ਤੁਹਾਨੂੰ ਨਾਲ ਸ਼ੋਅ ਕਰ ਰਹੇ ਹਾਂ, ਜੇ ਪੰਜਾਬ ਅਤੇ ਹਰਿਆਣਾ ਦੇ ਕੋਈ ਨੌਜਵਾਨ ਮੁੰਡੇ ਕੁੜੀਆਂ ਦੇਖ ਰਹੇ ਹੈ ਇਹਦੇ ਨਾਲ ਤਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਂਧਰਾ ਪ੍ਰਦੇਸ਼ ਹੈ, ਦਿੱਲੀ, ਗੁਜਰਾਤ, ਹਰਿਆਣਾ। ਹਰਿਆਣਾ ਦੀ ਆਪਾਂ ਗੱਲ ਕਰੀਏ, ਬਿਆਸੀ ਪੋਸਟਾਂ ਨੇ। ਤਾਂ ਉਸ ਤੋਂ ਬਾਅਦ ਜਿਹੜੀ ਆਪਣੀ ਮੇਨ ਆਪਾਂ ਗੱਲ ਕਰ ਲਈ ਤਾਂ ਪੰਜਾਬ, ਪੰਜਾਬ ਦੇ ਵਿੱਚ ਚਾਰ ਸੌ ਪੋਸਟਾਂ ਨੇ। ਦੇਖੋ, ਮੇਬੀ ਸ਼ਾਇਦ ਸਭ ਤੋਂ ਜ਼ਿਆਦਾ ਪੋਸਟਾਂ ਹੀ ਪੰਜਾਬ ਦੇ ਵਿੱਚ ਨੇ। ਠੀਕ ਹੈ ਜੀ। ਤਾਂ ਕਿਹੜੀ ਕਿਹੜੀ ਪੋਸਟਾਂ ਅਤੇ ਕਿੰਨਾ ਕਿੰਨਾ ਦੀ ਜਿਹੜਾ ਐਲੀਜੀਬਿਲਟੀ ਬਣਦੀ ਹੈ? The Punjab Postal Circle has total ਚਾਰ ਸੌ ਪੋਸਟਾਂ ਨੇ ਜੀ, ਵੈਕੈਂਸੀ ਆਈ ਨੇ ਅਕ੍ਰੋਸ ਡਿਫਰੈਂਟ ਕੈਟਾਗਰੀ ਦਾ। ਕੈਟਾਗਰੀ ਤੁਹਾਨੂੰ ਦੱਸ ਹੀ ਦਿੱਤੀ ਹੈ, ਪੰਜਾਬੀ ਔਰ ਹਿੰਦੀ, ਇੰਗਲਿਸ਼, ਇਹਦੇ ਵਿੱਚ ਕੋਈ ਵੀ ਤੁਸੀਂ ਜਿਹੜਾ ਹੈਗਾ ਸਬਜੈਕਟ ਚੂਜ਼ ਕਰ ਸਕਦੇ ਹੋ ਅਤੇ ਟੈਂਥ ਪਾਸ ਤੁਹਾਡੀ ਹੋਣੀ ਚਾਹੀਦੀ ਹੈ। ਠੀਕ ਹੈ ਜੀ।
ਜੇਕਰ ਗੱਲ ਕਰ ਲਈਏ, ਅਨਰਿਜ਼ਰਵਡ ਇੱਕ ਸੌ ਤਿਹੱਤਰ ਵੈਕੈਂਸੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਬੈਕਵਰਡ ਦੀਆਂ ਬਿਆਸੀ ਨੇ, ਸ਼ਡਿਊਲ ਕਾਸਟ ਦੀਆਂ ਸਤਾਨਵੇਂ ਨੇ, ਸ਼ਡਿਊਲ ਟ੍ਰਾਈਬ ਦੀਆਂ ਦੋ ਨੇ, ਇਕਨੋਮਿਕਲੀ ਵੀਕਰ ਦੀਆਂ ਅਠਾਈ ਨੇ ਤੇ ਪਰਸਨ ਵਿਦ ਡਿਸੇਬਿਲਿਟੀ ਦੀਆਂ ਦਸ ਨੇ। ਇਸ ਤਰ੍ਹਾਂ ਕਰਕੇ ਟੋਟਲ ਚਾਰ ਸੌ ਪੋਸਟਾਂ ਜੀ ਆਪਾਂ ਨੂੰ ਪੰਜਾਬ ਦੇ ਹਿੱਸੇ ਆਈਆਂ ਹੋਈਆਂ, ਠੀਕ ਹੈ ਜੀ। Majority of the vacancy three ninety-nine requires Punjab as mandatory language, ਠੀਕ ਹੈ ਜੀ, ਕਿਉਂਕਿ ਜਿਹੜੀ ਤੁਹਾਡੀ ਲੈਂਗੁਏਜ ਹੈ ਉਹ ਬਿਲਕੁਲ ਪੰਜਾਬੀ ਹੋਣੀ ਚਾਹੀਦੀ ਹੈ ਉਹਦੇ ਵਾਸਤੇ। Only eight vacancies are available for Hindi and English। English ਤੇ ਹਿੰਦੀ ਦੀਆਂ ਅੱਠ ਪੋਸਟਾਂ ਨੇ। ਤਿੰਨ ਸੌ ਬਾਨਵੇਂ ਪੋਸਟਾਂ ਸਪੈਸ਼ਲ ਪੰਜਾਬੀ ਤੇ ਪੰਜਾਬ ਵਾਲਿਆਂ ਲਈ ਹੀ ਨੇ, ਠੀਕ ਹੈ ਜੀ। ਉਸ ਤੋਂ ਬਾਅਦ applicants must ensure that their tenth standard certificate include Punjabi, Hindi, English। ਇਹਨਾਂ ਤਿੰਨੇ ਸਬਜੈਕਟਾਂ ਦੀ ਤੁਹਾਡੀ ਜਿਹੜੀ ਦਸਵੀਂ ਪਾਸ ਹੋਣੀ ਚਾਹੀਦੀ ਹੈ ਜੀ। Selection will be based on the tenth standard marks। ਦਸਵੀਂ ਦੇ ਮਾਰਕਸ ਦੇ ਅਕੋਰਡਿੰਗ ਹੀ ਤੁਹਾਡੀ ਜਿਹੜੀ ਉਹ ਹੋਣੀ ਹੈ। ਤੇ ਸਭ ਤੋਂ ਜਿਹੜੀ ਜ਼ਰੂਰੀ ਗੱਲ, and there will be no written exam, ਠੀਕ ਹੈ ਜੀ। ਤੁਹਾਡਾ ਕੋਈ ਲਿਖਤੀ ਪੇਪਰ ਨਹੀਂ ਹੋਊਗਾ, ਬਕਾਇਦਾ ਸਿਰਫ ਤੁਹਾਡੀ ਮੈਰਿਟ ਬਣਨੀ ਹੈ। ਮੈਰਿਟ ਦੇ ਆਧਾਰ ਤੇ ਹੀ ਤੁਹਾਨੂੰ ਜਿਹੜਾ ਉਹ ਚੂਜ਼ ਕੀਤਾ ਜਾਊਗਾ। District wise, block wise, tehsil wise G S D GRAMIN DAK SEVAK post in Punjab, ਠੀਕ ਹੈ ਜੀ। ਤਾਂ ਸਾਰੀ ਡਿਸਟ੍ਰਿਕਟ ਵਾਈਜ਼, ਬਲਾਕ ਵਾਈਜ਼ ਕਿੰਨੀਆਂ ਕਿੰਨੀਆਂ ਆਈਆਂ ਨੇ, ਸਾਰੀਆਂ ਆਪਾਂ ਇੱਥੋਂ ਦੇਖ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਇੰਪੋਰਟੈਂਟ ਨੋਟਸ ਹੈ, candidates can apply for the only one state। ਸਿਰਫ ਇੱਕ ਸਟੇਟ ਦੇ ਵਿੱਚ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਪੰਜਾਬ ਆ ਤਾਂ ਪੰਜਾਬ, ਨਹੀਂ ਹਰਿਆਣੇ ਵਾਲੇ ਤੋਂ ਹਰਿਆਣੇ ਵਾਲੇ। The selection is automatic and the merit based ਹੋਊਗੀ ਜੀ। Calculation from the seventh tenth standard marks ਦੀ ਹੋਊਗੀ। Reservation benefits are available for S C, S T, O B C, E W S and P W candidates। ਤਾਂ ਪਰ ਜਿਹੜੇ ਬੱਚੇ ਰਿਜ਼ਰਵ ਕੈਟਾਗਰੀ ਦੇ ਨੇ, ਕਿਸੇ ਅਦਰ ਕੈਟਾਗਰੀ ਦੇ ਵਿੱਚ ਆਉਂਦੇ ਆ, ਉਹਨਾਂ ਵਾਸਤੇ ਰਿਲੈਕਸੇਸ਼ਨ ਹੋਊਗੀ ਜੀ, ਚਾਹੇ ਉਹ ਮਾਰਕਸ ਦੇ ਵਿੱਚ ਹੋਵੇ, ਚਾਹੇ ਏਜ ਰਿਲੈਕਸੇਸ਼ਨ ਦੇ ਵਿੱਚ ਹੋਵੇ ਜਾਂ ਫੀਸ ਦੇ ਵਿੱਚ ਹੋਵੇ। ਆਪਾਂ ਦੇਖਦੇ ਹਾਂ ਹਨਾ, ਰਿਜ਼ਰਵ ਕੈਟਾਗਰੀ ਨੂੰ ਕਿਤੇ ਨਾ ਕਿਤੇ ਜਿਹੜੀ ਹੈਗੀ ਉਹ ਇਹਦੇ ਵਿੱਚ ਛੂਟ ਮਿਲੂਗੀ। The responsible for the GRAMIN DAK SEVAK post ਹੈ ਜੀ, ਠੀਕ ਹੈ ਜੀ। ਬ੍ਰਾਂਚ ਪੋਸਟਮੈਨ ਹੈ, ਮੈਨੇਜਰ ਪੋਸਟ ਆ, ਸਾਰੀਆਂ ਤਿੰਨ ਤਰ੍ਹਾਂ ਦੀਆਂ ਜਿਹੜੀ ਪੋਸਟਾਂ ਆਪਾਂ ਨੂੰ ਸਾਂਝੀਆਂ ਕੀਤੀਆਂ ਹੋਈਆਂ। ਸੈਲਰੀ ਦੇ ਅਲਾਉਂਸ ਦੀ ਗੱਲ ਕਰ ਲਈਏ ਤਾਂ ਜੀ, ਠੀਕ ਹੈ ਜੀ, ਬਾਰਾਂ ਹਜ਼ਾਰ ਤੋਂ ਲੈ ਕੇ ਉਨੱਤੀ ਹਜ਼ਾਰ ਜਿਹੜੀ ਤੁਹਾਡੀ ਉਹ ਤਨਖਾਹ ਹੋਊਗੀ। ਭਾਵ ਬ੍ਰਾਂਚ ਪੋਸਟ ਮਾਸਟਰ ਹੋਊਗਾ, ਉਹਦੀ ਬਾਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ, ਉਨੱਤੀ ਹਜ਼ਾਰ ਤੱਕ ਹੈ। ਉਸ ਤੋਂ ਬਾਅਦ ਜਿਹੜਾ ਏ ਬੀ ਐਮ ਪੀ ਹੈ, ਠੀਕ ਹੈ ਜੀ, ਉਹਦੀ ਦਸ ਹਜ਼ਾਰ ਤੋਂ ਲੈ ਕੇ ਚੌਵੀ ਹਜ਼ਾਰ ਤੱਕ ਜਿਹੜੀ ਉਹ ਤਨਖਾਹ ਜਾਂਦੀ ਹੈ ਜੀ। ਉਸ ਤੋਂ ਬਾਅਦ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲਈਏ ਤਾਂ ਇਹ ਦਸਵੀਂ ਤੁਹਾਡੀ ਪਾਸ ਹੋਣੀ ਚਾਹੀਦੀ ਹੈ, ਮੈਰਿਟ ਦੇ ਬੇਸ 'ਤੇ ਹੀ ਤੁਹਾਡਾ ਬਣਨਾ ਜੀ। ਏਜ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਹੋਊਗੀ ਜੀ। ਉਸ ਤੋਂ ਬਾਅਦ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਰਿਜ਼ਰਵ ਕੈਟਾਗਰੀ ਦੇ ਵਿੱਚ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਸ਼ਡਿਊਲ ਕਾਸਟ ਤੇ ਐਸ ਟੀ ਨੂੰ ਜਿਹੜੀ ਪੰਜ ਸਾਲ ਦੀ, ਉਸ ਤੋਂ ਬਾਅਦ ਬੀ ਸੀ ਨੂੰ ਤਿੰਨ ਸਾਲ ਦੀ, ਠੀਕ ਹੈ। ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਇਹ ਕਿਤੇ ਤਰ੍ਹਾਂ ਦੀ ਕੋਈ ਰਿਲੈਕਸੇਸ਼ਨ ਨਹੀਂ ਹੈਗੀ ਜੀ। ਪਰਸਨ ਵਿਦ ਡਿਸੇਬਿਲਿਟੀ, ਇਹਨਾਂ ਨੂੰ ਦਸ ਸਾਲ ਤੱਕ ਦੀ ਰਿਲੈਕਸੇਸ਼ਨ ਦਿੱਤੀ ਗਈ ਹੈ। P W D plus O B C ਤੇਰਾਂ ਸਾਲ ਦੀ and P W D plus S C S T ਪੰਦਰਾਂ ਸਾਲ ਤੱਕ ਦੀ ਜਿਹੜੀ ਏਜ ਰਿਲੈਕਸੇਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ ਜੀ, ਠੀਕ ਹੈ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ, ਟੈਂਥ ਸਟੈਂਡਰਡ ਤੁਹਾਡੀ ਪਾਸ ਹੋਣੀ ਚਾਹੀਦੀ ਹੈ ਕਿਸੇ ਵੀ ਜਿਹੜਾ ਰੈਕਗਨਾਈਜ਼ ਬੋਰਡ ਦੇ ਉੱਪਰੋਂ। ਮੈਥਮੈਟਿਕਸ ਤੇ ਇੰਗਲਿਸ਼ ਕੰਪਲਸਰੀ ਸਬਜੈਕਟ ਨੇ। ਉਸ ਤੋਂ ਬਾਅਦ ਹਿੰਦੀ, ਪੰਜਾਬੀ ਇਹ ਵੀ ਤੁਹਾਡੀ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਜਿਹੜੇ ਫੀਲਡ ਦੇ ਵਿੱਚ ਕੰਮ ਕਰਨਾ। ਲਓ ਜੀ, ਇਸ ਤੋਂ ਬਾਅਦ ਕੋਈ ਜ਼ਿਆਦਾ ਨਹੀਂ, ਸਿਰਫ ਇਹੀ ਮੇਨ ਇਹਦਾ ਕ੍ਰਾਈਟੇਰੀਆ ਸੀ, ਤੁਸੀਂ ਦੇਖ ਸਕਦੇ ਹੋ। ਏਜ ਲਿਮਿਟ ਅਠਾਰਾਂ ਤੋਂ ਜਿਹੜੀ ਚਾਲੀ ਸਾਲ ਹੈ, ਏਜ ਰਿਲੈਕਸੇਸ਼ਨ ਤੇ ਹਾਂ ਤੁਹਾਨੂੰ ਦਿੱਤੀ ਹੋਈ ਆ ਪੰਜ ਸਾਲ, ਤਿੰਨ ਸਾਲ, ਉਹ ਤੁਹਾਨੂੰ ਨਾਲ ਸਾਂਝੀ ਕਰ ਚੁੱਕੇ ਹਾਂ। ਜਿਹੜੇ ਮੇਰੇ ਭੈਣ ਭਰਾ ਘੱਟ ਪੜ੍ਹੇ ਲਿਖੇ, ਉਹਨਾਂ ਵਾਸਤੇ ਬਹੁਤ ਵਧੀਆ ਇੱਕ ਮੌਕਾ ਹੈ ਕਿ ਪੰਜਾਬ ਦੇ ਵਿੱਚ ਚਾਰ ਸੌ ਪੋਸਟਾਂ ਜਿਹੜੀਆਂ, ਜੇਕਰ ਆਪਾਂ ਗੱਲ ਕਰੀਏ ਤਾਂ ਚਾਰ ਸੌ ਪੋਸਟਾਂ ਪੰਜਾਬ ਦੇ ਹਿੱਸੇ ਆਈਆਂ ਗ੍ਰਾਮੀਣ ਡਾਕ ਸੇਵਾ ਦੀਆਂ, ਜੋ ਕਿ ਬਹੁਤ ਵਧੀਆ ਜਿਹੜਾ ਇੱਕ ਓਪਰਚੁਨਿਟੀ ਹੈ, ਮੌਕਾ ਉਹਨਾਂ ਵਾਸਤੇ ਕਿ ਤੁਸੀਂ ਵੀ ਇੱਕ ਸਰਕਾਰੀ ਜਿਹੜੇ ਅਹੁਦੇ ਦੇ ਉੱਤੇ ਆ ਸਕਦੇ ਹੋ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।